ਤਸਵੀਰਾਂ ਦੇਖ ਰਹੇ ਹੋ, ਬਰਨਾਲਾ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਕੇਵਲ ਸਿੰਘ ਢ- ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, Kala Dhillon ਪਹੁੰਚ ਚੁੱਕੇ ਨੇ, ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਜਿਹੜੇ ਲਗਾਤਾਰ ਪ੍ਰਚਾਰ ਕਰ ਰਹੇ ਸੀ ਤੇ ਅੱਜ ਵੋਟਾਂ ਦਾ ਦਿਨ ਹੈ ਤੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚੋਂ ਕੁਲਦੀਪ ਸਿੰਘ Kala Dhillon ਅੱਜ ਵੋਟ ਪਾਉਣ ਜਾ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਵੱਖਰੀ ਕਿਸਮ ਦੀ ਇੱਥੇ ਦੀ ਪੋਲਿਟਿਕਸ ਹੈ ਇਹ। ਜਦੋਂ ਕੋਈ ਇਹਨਾਂ ਨਾਲ ਵਾਅਦਾ ਖਿਲਾਫੀ ਕਰਦਾ, ਜਦੋਂ ਕੋਈ ਇਹਨਾਂ ਦੇ ਭਰੋਸੇ ਨੂੰ ਤੋੜਦਾ, ਤਾਂ ਉਹਨੂੰ ਸਬਕ ਸਿਖਾਉਣ ਲਈ ਤੇ ਉਹ ਅੱਗੇ ਆ ਜਾਂਦੇ।
ਹੂੰ ਹੂੰ ਕਿਸ ਤਰ੍ਹਾਂ ਦੀ ਵਾਅਦਾ ਖਿਲਾਫੀ?
ਵਾਅਦਾ ਖਿਲਾਫੀ ਜਿਸ ਤਰ੍ਹਾਂ ਦੀ ਉਹ ਮ- ਆਮ ਆਦਮੀ ਪਾਰਟੀ ਇੱਕ ਵੱਡਾ ਵੱਡ- ਬ- ਬ- ਬਹੁਤ ਵੱਡੀ ਕਮਿਟਮੈਂਟਸ ਉਹਨਾਂ ਲੋਕਾਂ ਨਾਲ ਕੀਤੀਆਂ ਸੀਗੀਆਂ, ਚਾਹੇ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੈਲਥ ਨੂੰ ਲੈ ਕੇ ਹੋਵੇ, ਚਾਹੇ ਕਰਪਸ਼ਨ ਨੂੰ ਲੈ ਕੇ ਹੋਵੇ, ਚਾਹੇ ਸਾਡੇ ਜਿਹੜੇ ਪੈਨਸ਼ਨ ਨੇ ਉਹਨਾਂ ਨੂੰ ਓਲਡ ਪੈਨਸ਼ਨ ਦੀ ਗੱਲ ਕੀਤੀ ਹੋਵੇ, ਚਾਹੇ ਬੇਰੁਜ਼ਗਾਰ ਨੌਜਵਾਨ ਰੁਜ਼ਗਾਰ ਦੀ ਗੱਲ ਕੀਤੀ ਹੋਵੇ, ਆਲ ਕਮਿਟਮੈਂਟ is failed.
ਹੂੰ ਹੂੰ ਹਾਂ ਹੂੰ ਹੂੰ ਲੇਕਿਨ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੇ
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲਾ ਦੀਆਂ, ਜਿੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ Kala Dhillon ਵੋਟ ਪਾਉਣ ਦੇ ਲਈ ਪਹੁੰਚਿਆ ਹੈ। ਉਹਨਾਂ ਦੇ ਨਾਲ ਬਾਅਦ ਦੇ ਵਿੱਚ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ Kala Dhillon ਇਸ ਵੇਲੇ ਵੋਟ ਪਾਉਣ ਦੇ ਲਈ ਬਰਨਾਲਾ ਦੇ ਵਿੱਚ ਪਹੁੰਚੇ ਹੋਏ ਨੇ। ਕਾਂਗਰਸ ਪਾਰਟੀ ਦੇ ਵੱਲੋਂ ਪ੍ਰਮੁੱਖ ਦਾਅਵੇਦਾਰ ਨੇ ਇਸ ਸੀਟ ਦੇ ਉੱਤੇ, ਜਿਹੜੇ ਸਖਤ ਟੱਕਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜ਼ਿਮਨੀ ਚੋਣ ਦੇ ਵਿੱਚ ਦੇ ਰਹੇ ਹੈ। ਕੀ ਨਤੀਜਾ ਕਿਸ ਦੇ ਪੱਖ ਵਿੱਚ ਜਾਵੇਗਾ, ਤੇਈ ਤਰੀਕ ਨੂੰ ਇਸ ਦਾ ਪਤਾ ਲੱਗੇਗਾ।